ਮਾਣ ਜਿਹਾ ਮਹਿਸੂਸ ਹੋਇਆ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਆਮ ਆਦਮੀ ਪਾਰਟੀ ਵਾਲਿਆਂ ਦੇ, ਯਾਰ ਉਹ ਇੰਨਾ ਪੰਜਾਬੀ ਨੂੰ ਪਿਆਰ ਕਰਦੇ ਆ। ਜਿਹੜੇ ਵੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਸ਼ੁਭ ਚਿੰਤਕ ਨੇ, ਮਨਾਂ ਦੇ ਵਿੱਚ ਰੋਸ ਲੈ ਕੇ ਤੁਰੇ ਫਿਰਦੇ ਆ ਕਿ ਪੰਜਾਬੀ ਮਾਂ ਬੋਲੀ ਬੋਲਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ, ਉਹਨਾਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੇਖੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਿੱਡੀ ਸ਼ੁੱਧ ਬੋਲੀ ਬੋਲ ਰਹੇ ਆ, ਕਿੱਡੀ ਸ਼ੁੱਧ ਲਿਖਣ ਵਾਸਤੇ ਕਹਿ ਰਹੇ ਆ। ਯਾਰ ਸਾਨੂੰ ਸਾਰਿਆਂ ਨੂੰ ਚਾਹੀਦਾ ਇਹਨਾਂ ਨੂੰ ਸਨਮਾਨਿਤ ਕਰਨਾ। ਅਸੀਂ ਤਾਂ ਐਵੇਂ ਚਿੰਤਾ 'ਚ ਡੁੱਬੇ ਰਹੇ ਹਾਂ। ਇਹ ਗੱਲ ਸੱਚੀ ਹੈ, ਕਿਸੇ ਵੀ ਲੀਡਰ ਨੇ ਜਿੰਨੇ ਵੀ ਇਹ ਤੋਂ ਪਹਿਲਾਂ ਹੋਏ ਨੇ ਕਦੀ ਇਹੋ ਜਿਹੀ ਭਾਸ਼ਾ ਲਿਖੀ ਜਾਂ ਬੋਲੀ ਪੜ੍ਹੀ ਜੇ ਕਦੇ? ਨਾ, ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਚੰਡੀਗੜ੍ਹ ਵੀ ਐਵੇਂ ਪੈਂਦਾ, ਕਿੱਧਰ ਗਾਗੇ ਪੈਂਦੇ ਨੇ, ਕਿੱਧਰ ਸਿਹਾਰੀਆਂ ਪੈਂਦੀਆਂ ਨੇ, ਕਿੱਧਰ ਹਾਹੇ ਪੈਰ 'ਚ ਪੈਂਦੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਵੱਡਾ ਉਪਰਾਲਾ ਕਰੀਏ, ਜਿੰਨੇ ਵੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ ਉਹ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਜੀ ਦਾ ਸਨਮਾਨ ਕਰੀਏ। ਦੁਨੀਆ 'ਚ ਗੱਲ ਜਾਵੇ ਕਿ ਪਹਿਲਾ ਲੀਡਰ ਪੈਦਾ ਹੋਇਆ ਜਿਹਨੇ ਪੰਜਾਬੀ ਮਾਂ ਬੋਲੀ ਨੂੰ ਦੇ ਸ਼ਬਦਾਂ ਨੂੰ ਐਡਾ ਉੱਚਾ ਚੁੱਕਤਾ, ਬੱਲੇ ਬੱਲੇ ਹੀ ਕਰਵਾਤੀ ਪਿਓ ਦੇ ਪੁੱਤ ਨੇ। ਜਿਉਂਦੇ ਰਹੋ, ਜਿੱਥੇ ਤੁਸੀਂ ਹੋਰ ਬੜੇ ਪੰਜਾਬ 'ਚ ਕੀਰਤੀਮਾਨ ਸਥਾਪਿਤ ਕੀਤੇ ਨੇ, ਇਹ ਵੀ ਇੱਕ ਇਤਿਹਾਸ ਲਿਖਿਆ ਜਾਏਗਾ ਕਿ ਪੰਜਾਬ 'ਚ ਇੱਕ ਮੁੱਖ ਮੰਤਰੀ ਹੋਇਆ ਸੀ ਜਿਹਨੇ ਪੰਜਾਬ ਦੀ ਮਾਂ ਬੋਲੀ ਨੂੰ ਆਪਣੀ ਮਾਂ ਬੋਲੀ ਸਮਝਦਿਆਂ ਗਾਗੇ ਗੱਗੇ ਗਾਗੇ ਗੱਗੇ ਕਰਵਾ ਛੱਡਿਆ। ਧੰਨਵਾਦ ਆ ਵੀਰੋ ਸਾਰਿਆਂ ਦਾ, ਤਗੜੇ ਹੋ ਜੋ। ਹੁਣ ਜਦੋਂ ਇਹੋ ਜਿਹਾ ਮੁੱਖ ਮੰਤਰੀ ਮਿਲ ਹੀ ਗਿਆ ਤੇ ਤੁਹਾਨੂੰ ਚਿੰਤਾ ਕਰਨ ਦੀ ਕੀ ਲੋੜ? ਕਿਉਂ ਡਰਾਂਗੇ ਆਪਾਂ ਕਿ ਪੰਜਾਬੀ ਮਾਂ ਬੋਲੀ ਦੀ ਗਿਣਤੀ ਘਟ ਰਹੀ ਆ? ਹੁਣ ਤਾਂ ਤਗੜੇ ਹੋ ਕੇ ਉਹਦਾ ਸਾਥ ਦਈਏ। ਸਿਹਾਰੀਆਂ ਬਿਹਾਰੀਆਂ ਕੰਨੇ ਤੋਂ ਉਹਨੇ ਆਪ ਹੀ ਸਾਰੇ ਬਣਾ ਲੈਣੇ ਨੇ, ਆਪਾਂ ਤਾਂ ਸਿਰਫ ਉਹਨੂੰ ਸਨਮਾਨਿਤ ਕਰਨਾ ਹੈ। ਹੋ ਜਾਓ ਤਗੜੇ, ਛੱਡ ਦਿਓ ਪੁਰਾਣੇ ਲੀਡਰ ਬੋਲੀ ਕਿਹੋ ਜਿਹੀ ਬੋਲਦੇ ਸਨ, ਕਿਹੋ ਜਿਹੀ ਨਹੀਂ ਬੋਲਦੇ। ਯਾਰ ਜਿਹੜੇ ਬੰਦੇ ਨੇ ਇੱਕ ਵਿਲੱਖਣ ਕਾਢ ਕੱਢੀ ਹੋਵੇ ਹਨਾ, ਤੇ ਉਹ ਤੁਸੀਂ ਉਸ ਬੰਦੇ ਦਾ ਸਨਮਾਨ ਵੀ ਨਹੀਂ ਕਰ ਸਕਦੇ? ਕਰਨਾ ਚਾਹੀਦਾ ਹੈ। ਇਹ ਸਭ ਤੋਂ ਵੱਡੀ ਆਪਣੀ ਜਿਵੇਂ ਨਾ ਕਹਿੰਦੇ ਹੁੰਦੇ ਵੀ ਮਾੜੀ ਗੱਲ ਹੋਵੇਗੀ ਜੇਕਰ ਆਪਾਂ ਮੁੱਖ ਮੰਤਰੀ ਸਾਹਿਬ ਦਾ ਸਨਮਾਨ ਨਹੀਂ ਕਰਦੇ। ਤੇ ਨਾਲੇ ਅੱਜ ਕੱਲ੍ਹ ਤਾਂ ਮੁੱਖ ਮੰਤਰੀ ਸਾਹਿਬ ਨੇ ਇੱਕ ਹੋਰ ਇਤਿਹਾਸ ਪੈਦਾ ਕਰਤਾ। ਪਹਿਲੀ ਵਾਰ ਹੋਇਆ ਕਿ ਸੂਬੇ ਦਾ ਮੁੱਖ ਮੰਤਰੀ ਕਿਰਾਏ ਦੀ ਕੋਠੀ 'ਚ ਰਹਿ ਰਿਹਾ ਤੇ ਕਿਤੇ ਦੂਰ ਜਾਣ ਦੀ ਲੋੜ ਨਹੀਂ, ਜਲੰਧਰ ਹੀ ਹੁੰਦਾ। ਚੰਡੀਗੜ੍ਹ ਗਿਆ ਖਰੇ ਕਦੇ ਮਿਲੇ ਕਿ ਨਾ ਮਿਲੇ, ਜਲੰਧਰ ਤਾਂ ਨੇੜੇ ਗੱਲ ਬਣ ਜੇਗੀ। ਸੋ ਉੱਥੇ ਸਨਮਾਨਿਤ ਕਰਨਾ ਵੀ ਸੌਖਾ। ਤੇ ਜਲੰਧਰ ਵੀ ਇਹੋ ਜਿਹੇ ਬੜੇ ਲੋਕ ਬੈਠੇ ਆ ਜਿਹੜੇ ਪੰਜਾਬੀ ਮਾਂ ਬੋਲੀ ਬਾਰੇ ਲਿਖਦੇ ਰਹਿੰਦੇ ਆ, ਪੜ੍ਹਦੇ ਰਹਿੰਦੇ ਆ, ਗਾਉਂਦੇ ਰਹਿੰਦੇ ਆ, ਬੋਲਦੇ ਰਹਿੰਦੇ ਆ, ਉਹਨਾਂ ਨੂੰ ਵੀ ਨਾਲ ਸੱਦ ਲਾਂਗੇ। ਤਗੜੇ ਹੋ ਜਾਓ। ਦੇਸ਼ ਭਗਤ ਯਾਦਗਾਰੀ ਹਾਲ ਹੈਗਾ ਜਲੰਧਰ, ਤੇ ਮੁੱਖ ਮੰਤਰੀ ਸਾਹਿਬ ਵਿਹਲੇ ਹੀ ਨੇ ਖਾਸ ਕਰਕੇ ਉੱਥੇ ਵੀ। ਤੇ ਉਹ ਜਿਹੜਾ ਇਤਿਹਾਸ ਉਹਨਾਂ ਨੇ ਸਿਰਜਿਆ, ਕਿਉਂਕਿ ਕਦੇ ਵੀ ਮੈਂ ਨਹੀਂ ਅੱਜ ਤੱਕ ਇਤਿਹਾਸ ਸੁਣਿਆ ਵੀ ਕੋਈ ਮੁੱਖ ਮੰਤਰੀ ਵੀ ਕਿਰਾਏ ਦੀ ਕੋਠੀ 'ਚ ਸਰਕਾਰ 'ਚ ਜਾ ਕੇ ਰਿਹਾ ਹੋਵੇ। ਸੋ ਆਪਦੀ ਜਿਹੜੀ ਕੋਠੀ ਛੱਡ ਕੇ ਜਿਹੜੀ ਸਰਕਾਰੀ ਉਹਨਾਂ ਨੂੰ ਮਿਲੀ ਸੀ, ਉਹ ਕਿਰਾਏ ਦੀ ਕੋਠੀ ਤੇ ਰਹਿ ਰਹੇ ਨੇ। ਤੇ ਇਹੋ ਜਿਹਾ ਦਰਵੇਸ਼ ਬੰਦਾ ਯਾਰ ਮਿਲਣਾ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਇੰਨਾ ਪਿਆਰ ਕਰਦਾ ਹੋਵੇ। ਤਗੜੇ ਹੋ ਜਾਓ ਮੇਰੇ ਵੀਰ, ਸਾਰੇ ਉਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਜਿੰਨੀਆਂ ਸੰਸਥਾਵਾਂ ਨੇ, ਜਿੰਨੇ ਲੋਕ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ। ਆਹ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਦੱਸਿਆ ਬੀਤੇ ਦਿਨੀ ਕਿ ਚੰਡੀਗੜ੍ਹ ਕਿਵੇਂ ਪੈਂਦਾ ਸ਼ਬਦ, ਉਹ ਚੰਡੀਗੜ੍ਹ ਦੇ ਸ਼ਬਦ ਬਦਲੇ ਆਪਾਂ ਉਹਨਾਂ ਨੂੰ ਸਨਮਾਨਿਤ ਕਰ ਦੇਣਾ। ਧੰਨਵਾਦ ਸਾਰਿਆਂ ਦਾ।